ਤੇਰਾਂ ਦੀਆਂ ਤੇਰਾਂ ਲੈ ਕੇ ਜਾਣਗੇ
ਕਹਿੰਦੇ ਆ ਉਹ ਤਾਂ।
ਮੈਂ ਫਿਰੋਜ਼ਪੁਰ ਤੋਂ ਲੀਡ ਲੈ ਕੇ ਜਾ ਰਿਹਾ ਇੱਕ ਲੱਖ ਦੀ।
ਅੱਛਾ, ਨਹੀਂ ਮੰਨਦਾ।
ਮੰਨਦੇ ਹੋ? ਕਿਉਂ ਨਹੀਂ ਮੰਨਦੇ?
ਕਿਉਂ?
ਜੇ ਉਹ ਤੇਰਾਂ ਲੈ ਕੇ ਜਾਈ ਜਾਂਦੇ, ਆਪਾਂ ਗੱਪ ਹੀ ਸਿੱਟਣਾ, ਤੁਸੀਂ ਇਹ ਵੀ ਸਿੱਟ ਦੋ ਵੀ ਲੈ ਜਾਓਗੇ।
ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੀ ਪੋਜੀਸ਼ਨ ਕੀ ਹੈ ਹੁਣ?
ਪੋਜੀਸ਼ਨ ਬਹੁਤ ਵਧੀਆ ਇਹਨਾਂ ਦੀ, ਇੱਕ ਨੰਬਰ ਤੇ ਆਉਂਦੇ ਆ ਹਰਨ ਵਾਲਿਆਂ ਦੀ। ਨਾ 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 ਨਾ, ਕਿਹੜਾ ਸੀ?
ਛੱਟੀ ਹੁਣ
ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ ਮਾਨ, ਮਸ਼ਹੂਰੀ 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 ਮਾਨ, ਹਾਂ, ਮਸ਼ਹੂਰੀ ਮਾਨ ਆ ਇਹ।
ਉਹ ਨਹੀਂ।
ਜਿਹੜੇ ਲੋਕ ਆ ਉਹ ਇਹਨਾਂ ਨੇ ਫ੍ਰੀ ਦੇ ਲੋਲੀਪੋਪਾਂ ਤੇ ਉਲਝਾ ਦਿੱਤੇ ਗਏ ਆ।
ਅੱਛਾ,
ਜੋ ਮੈਂ ਜਿਹੜਾ ਪੰਜਾ ਵਾਲਾ ਕੋਈ ਕਹਿੰਦਾ ਖੱਟਾ, ਕੋਈ ਕਹਿੰਦਾ ਮਿੱਠਾ, ਉਹ ਮੈਨੂੰ ਵੀ ਜਾ ਕੇ ਜਦੋਂ ਮੈਂ ਗੱਲਾਂ ਕਰਦਾ ਉਹ ਮੈਨੂੰ ਹੀ ਇਹ ਕਹਿੰਦੇ ਹੁੰਦੇ ਜਿਵੇਂ ਬੋਲੀ ਲਾਉਣ ਵਾਲੇ ਨਹੀਂ ਹੁੰਦੇ ਕੋਈ, ਵੀ ਅਸੀਂ ਆਏ ਆ ਬੋਲੀ ਲਾਉਣ, ਤੇ ਉਹ ਮੈਨੂੰ ਵੀ ਲੋਕ ਇਹ ਸਮਝਦੇ ਕਿਤੇ ਬੋਲੀ ਲਾਉਣ ਆਇਆ, ਵੀ ਜੇ ਉਹਨਾਂ ਤਿੰਨ ਸੌ ਯੂਨਿਟ ਕਹੀ ਆ ਵੀ ਇਹ ਭਲਾ ਛੇ ਸੌ ਕਹਿੰਦਾ ਕਿ ਨਹੀਂ ਕਹਿੰਦਾ।
ਹਾਂ, ਅੱਛਾ, ਹਾਂ, ਜਿਵੇਂ ਅਕਾਲੀ ਕਹਿੰਦੇ ਅਸੀਂ ਜਿਹੜਾ ਕੰਮ ਕੀਤਾ ਪੱਚੀ ਸਾਲਾਂ ਸਾਡਾ ਰਾਜ ਰਿਹਾ ਅਸੀਂ ਕੀਤਾ, ਹੋਰ ਤਾਂ ਕੰਮ ਹੀ ਨਹੀਂ ਕੋਈ ਹੋਇਆ ਇਹ ਤੋਂ ਬਾਅਦ ਪੰਜਾਬ ਦੇ ਵਿੱਚ।
ਤੇ ਫਿਰ ਜਿਹੜਾ ਚੰਗਾ ਕੀਤਾ ਉਹ ਆਪ ਦੇ ਨਾਂ ਲੈਂਦੇ, ਜਿਹੜਾ ਮਾੜਾ ਹੋਇਆ ਫਿਰ ਉਹ ਆਪ ਦੇ ਨਾਮ ਕਿਉਂ ਨਹੀਂ ਲੈਂਦੇ? ਕਰੋੜਾਂ ਰੁਪਈਆਂ ਦੇ ਬੈਨਰ ਲਾ ਕੇ, ਰੂਬੀਕੌਨ ਗੱਡੀ ਲੈ ਕੇ, ਐ ਕਰੋੜਾਂ ਰੁਪਈਆ ਲੱਗ ਜਾਣਾ ਆ ਜਿਹੜਾ ਪੰਜਾਹ ਪਚਵੰਜਾ ਕਰੋੜ ਰੁਪਈਏ ਤੇ ਜੇ ਇਹਨਾਂ ਨੇ ਪੰਜਾਬ ਹੀ ਬਚਾਉਣਾ ਤੇ ਤੇਈ ਜ਼ਿਲ੍ਹਿਆਂ ਦੇ ਹਸਪਤਾਲਾਂ ਦੇ ਵਿੱਚ ਮਸ਼ੀਨਾਂ ਡਾਕਟਰ ਪੂਰੇ ਕਰਾ ਦੇਣ। ਜੇਕਰ ਉਹ ਮੁਹੱਲਾ ਕਲੀਨਿਕ ਚੰਗੇ ਆ ਫਿਰ ਰਾਘਵ ਚੱਢਾ ਕਿਉਂ ਬਾਹਰ ਜਾਂਦਾ ਰਿਹਾ ਅੱਖਾਂ ਦਾ ਆਪਰੇਸ਼ਨ ਕਰਾਉਣ, ਇੱਥੇ ਆ ਜਾਂਦਾ। ਅੱਗੇ ਉਹ ਇਹ ਕਹਿੰਦੇ ਵੀ ਸਾਨੂੰ ਤੇਰਾਂ ਹੱਥ ਦਿਓ ਕਿ ਬਾਹਾਂ ਦਿਓ?
ਹੱਥ ਤੋਂ ਕਹਿੰਦੇ ਹਾਂ,
ਹੱਥ ਦਿਓ। ਤੇ ਜਿਹੜੇ ਅੱਗੇ ਬਾਨਵੇਂ ਦਿੱਤੇ ਸੀ ਟੁੱਟ ਗਏ ਕਿ ਉਤਰੇ ਪਏ ਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਚੋਣਾਂ ਦਾ ਵਿਗਲ ਵੱਜਿਆ ਹੋਇਆ ਲੋਕ ਸਭਾ ਦਾ। ਵੱਖ ਵੱਖ ਪਾਰਟੀਆਂ ਜ਼ੋਰ ਲਾ ਰਹੀਆਂ ਕਿ ਇਸ ਵਾਰ ਅਸੀਂ ਤੇਰਾਂ ਜ਼ੀਰੋ ਤੇ ਕੋਈ ਕਹਿ ਰਿਹਾ ਅਸੀਂ ਤੇਰਾਂ ਜ਼ੀਰੋ। ਮੇਰੇ ਨਾਲ ਵਿਸ਼ਵਦੀਪ ਨੇ, ਆਜ਼ਾਦ ਉਮੀਦਵਾਰ ਜਿਹੜੀ ਫਿਰੋਜ਼ਪੁਰ ਤੋਂ ਲੜ ਰਹੇ ਨੇ ਲੋਕ ਸਭਾ ਚੋਣ, ਗੱਲਬਾਤ ਕਰਾਂਗੇ। ਪਿਛਲੀ ਵਾਰ ਜਲਾਲਾਬਾਦ ਤੋਂ ਲੜੇ ਸੀ, ਕੀ ਲੱਗਦਾ ਬਾਈ? ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਔਰ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਬਸ ਸ਼ੁਕਰ ਹੈ ਜੀ ਮਹਾਰਾਜ।
ਕਿਵੇਂ ਚੱਲਦਾ ਹੈ ਚੋਣ ਪ੍ਰਚਾਰ?
ਚੋਣ ਪ੍ਰਚਾਰ ਆ ਜਿਹੜਾ ਜੀ ਉਹ ਵਧੀਆ ਚੱਲ ਰਿਹਾ, ਪਿੰਡਾਂ ਦੇ ਵਿੱਚ ਜਾ ਰਹੇ ਆ, ਪਰ ਜਿਹੜੇ ਲੋਕ ਆ ਉਹ ਇਹਨਾਂ ਨੇ ਫ੍ਰੀ ਦੇ ਲੋਲੀਪੋਪਾਂ ਤੇ ਉਲਝਾ ਦਿੱਤੇ ਗਏ ਆ।
ਅੱਛਾ,
ਜੋ ਮੈਂ ਜਿਹੜਾ ਪੰਜਾ ਵਾਲਾ ਕੋਈ ਕਹਿੰਦਾ ਖੱਟਾ, ਕੋਈ ਕਹਿੰਦਾ ਮਿੱਠਾ, ਉਹ ਮੈਨੂੰ ਵੀ ਜਾ ਕੇ ਜਦੋਂ ਮੈਂ ਗੱਲਾਂ ਕਰਦਾ ਉਹ ਮੈਨੂੰ ਹੀ ਇਹ ਕਹਿੰਦੇ ਹੁੰਦੇ ਜਿਵੇਂ ਬੋਲੀ ਲਾਉਣ ਵਾਲੇ ਨਹੀਂ ਹੁੰਦੇ ਕੋਈ, ਵੀ ਅਸੀਂ ਆਏ ਆ ਬੋਲੀ ਲਾਉਣ, ਤੇ ਉਹ ਮੈਨੂੰ ਵੀ ਲੋਕ ਇਹ ਸਮਝਦੇ ਕਿਤੇ ਬੋਲੀ ਲਾਉਣ ਆਇਆ, ਵੀ ਜੇ ਉਹਨਾਂ ਤਿੰਨ ਸੌ ਯੂਨਿਟ ਕਹੀ ਆ ਵੀ ਇਹ ਭਲਾ ਛੇ ਸੌ ਕਹਿੰਦਾ ਕਿ ਨਹੀਂ ਕਹਿੰਦਾ।
ਹਾਂ, ਅੱਛਾ, ਹਾਂ, ਅੱਛਾ,
ਜੇ ਉਹਨਾਂ ਨੇ ਮਹੀਨੇ ਦੀ ਛੇ ਸੌ ਕਹਿ, ਦੋ ਮਹੀਨੇ ਛੇ ਸੌ ਕਹਿ ਦਈਏ, ਬਾਰਾਂ ਸੌ ਕਹਿੰਦਾ ਕਿ ਨਹੀਂ ਕਹਿੰਦਾ। ਜੇ ਬੀਬੀ ਦਾ ਐਵੇਂ ਦੀਆਂ ਵੀ ਹਜ਼ਾਰ ਰੁਪਏ ਉਹਨਾਂ ਨੇ ਕਿਹਾ ਹੁਣ ਬਾਰਾਂ ਸੌ ਕਹਿੰਦਾ ਕਿ ਨਹੀਂ ਕਹਿੰਦਾ।
ਬੋਲੀਆਂ ਲਾਉਣ ਵਾਲਾ ਉਹ ਕਰਦੇ ਆ।
ਅੱਛਾ, ਸਰਕਾਰ ਨੂੰ ਕਿਵੇਂ ਵੇਖਦੇ ਹੋ? ਸਰਕਾਰ ਕਹਿੰਦੀ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਲੈਣੀਆਂ ਨੇ, ਕੰਮ ਬਹੁਤ ਕੀਤੇ ਨੇ, ਘਰ ਘਰ ਨੌਕਰੀ ਦੇਤੀ, ਬਿਜਲੀ ਫ੍ਰੀ ਕਰਤੀ।
ਕਿਹੜੀ ਸਰਕਾਰਾਂ ਦੀ ਆ?
ਜਿਹੜੀ ਪੰਜਾਬ 'ਚ ਸਰਕਾਰ ਹੈ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੀ। ਤੇਰਾਂ ਦੀਆਂ ਤੇਰਾਂ ਲੈ ਕੇ ਜਾਣਗੇ
ਕਹਿੰਦੇ ਆ ਉਹ ਤਾਂ।
ਮੈਂ ਫਿਰੋਜ਼ਪੁਰ ਤੋਂ ਲੀਡ ਲੈ ਕੇ ਜਾ ਰਿਹਾ ਇੱਕ ਲੱਖ ਦੀ।
ਅੱਛਾ, ਮੈਂ ਮੰਨ ਲੈਣਾ।
ਮੰਨਦੇ ਹੋ? ਨਹੀਂ ਮੰਨ, ਮੈਂ ਸੱਚੀ ਕਹੋ, ਮੰਨਦੇ ਕਿ ਨਹੀਂ?
ਨਹੀਂ ਮੰਨਦਾ।
ਕਿਉਂ ਨਹੀਂ ਮੰਨਦੇ?
ਕਿਉਂ?
ਜੇ ਉਹ ਤੇਰਾਂ ਲੈ ਕੇ ਜਾਈ ਜਾਂਦੇ, ਆਪਾਂ ਗੱਪ ਹੀ ਸਿੱਟਣਾ, ਤੁਸੀਂ ਇਹ ਵੀ ਸਿੱਟ ਤੋਂ ਵੀ ਲੈ ਜਾਓਗੇ।
ਮੈਂ ਪਹਿਲਾਂ ਕਿਹਾ ਸੀ, ਫਿਰ ਤੁਸੀਂ ਸੱਚੀ ਦੱਸ ਦੇ, ਫਿਰ ਮੈਂ ਸੱਚੀ ਦੱਸਤਾ।
ਹਾਂ, ਇਹ ਉਸੇ ਗੱਲ ਦਾ ਕਰਕੇ ਆ ਵੀ ਭਾਈ ਇਹ ਤੇਰਾਂ ਕੁ ਮਿਰਚਾਂ ਲੈ ਕੇ ਰੱਖਣ।
ਹਾਂ।
ਉਦਾਹਰਨ ਤੌਰ ਤੇ ਪੰਜਾਬ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਵੀ ਗਿਆ ਨਾ, ਤਾਂ ਸਾਡੇ ਪੱਲੇ ਤਾਂ ਵੀ ਕੁਛ ਨਹੀਂ।
ਹਾਂ,
ਚਾਹੇ ਉਹ ਆਮ ਆਦਮੀ ਪਾਰਟੀ ਲੈ ਜੇ, ਚਾਹੇ ਉਹ ਅਕਾਲੀ ਦਲ ਲੈ ਜੇ, ਚਾਹੇ ਉਹ ਝਾੜੂ ਵਾਲੇ ਲੈ ਜਾਣ, ਉਹ ਸਾਡੇ ਪੱਲੇ ਤਾਂ ਵੀ ਕੁਛ ਨਹੀਂਗਾ।
ਹੂੰ
ਸਾਢੇ ਪੰਜ ਸੌ ਨੇੜ ਤੇੜਾ ਜਿਹੜਾ ਉਹ ਐਮਪੀ ਬਣਦਾ, ਉਹਦੇ ਵਿੱਚੋਂ ਤੇਰਾਂ ਐਮਪੀ ਪੰਜਾਬ ਦੇ ਬਣਦੇ ਆ। ਇਹ ਚੀਜ਼ ਲੋਕਾਂ ਨੂੰ ਤਾਂ ਪਤਾ ਨਹੀਂ, ਨਾ ਹੀ ਇਹ ਚੀਜ਼ ਆਹ ਲੀਡਰਾਂ ਨੂੰ ਪਤਾ ਜਿਹੜੇ ਖੜਾਏ।
ਹੂੰ
ਇਹ ਸਤਿ ਸ੍ਰੀ ਅਕਾਲ ਬੁਲਾਉਣ ਜੋਗਰੇ ਆ, ਇਹ ਪਾਰਟੀ ਦਾ ਧੰਨਵਾਦ ਕਰਨ ਵਾਲੇ ਆ। ਇਹਨਾਂ ਨੂੰ ਪੰਜਾਬ ਬਾਰੇ ਕੋਈ ਪਤਾ ਸੁਰ ਨਹੀਂਗਾ।
ਹੂੰ
ਜੇ ਕੋਈ ਲੋਕ ਕਹਿੰਦੇ ਹੋਣ ਵੀ ਇਹਨਾਂ ਨੂੰ ਪਤਾ ਹੈਗਾ, ਉਹ ਨਹੀਂ ਪਤਾ, ਉਹ ਕੁਛ ਨਹੀਂ ਕਰ ਸਕਦੇ ਤੁਹਾਡੇ ਵਾਸਤੇ। ਜਿਹਨੂੰ ਮਰਜ਼ੀ ਵੋਟ ਪਾ ਲਿਓ, ਇਕੱਠ ਕਰਨ ਜੋਗਰੇ ਰਹਿ ਗਏ ਹੋਏ ਤੁਸੀਂ ਪਿੰਡਾਂ 'ਚ। ਓਏ ਗੱਲ ਸੁਣੋ ਇੱਧਰ, ਝੰਡੇ ਚੱਕਣ ਜੋਗਰੇ ਰਹਿ ਗਏ ਜਦੋਂ ਕੁੱਟ ਖਾਣੀ ਹੁੰਦੀ ਆ ਕਿਸਾਨੀ ਤੇ ਮਜ਼ਦੂਰੀ ਦੀ, ਤੇ ਜਦੋਂ ਇਹਨਾਂ ਤੇ ਕੁੱਟ ਮਾਰਨ ਦਾ ਵੇਲਾ ਹੁੰਦਾ ਉਸ ਟਾਈਮ ਤੇ ਤੁਸੀਂ ਇਹਨਾਂ ਦੇ ਝੰਡੇ ਚੱਕ ਲੈਂਦੇ ਆ। ਝੂਠੇ ਪਰਚੇ ਪੰਜਾਬ 'ਚ ਵੀ ਪੈਂਦੇ ਆ, ਕੇਂਦਰ 'ਚ ਵੀ ਪੈਂਦੇ ਆ। ਉਦੋਂ ਤਾਂ ਮੁਰਦਾਬਾਦ, ਫਿਰ ਇਹੀ ਝੰਡੇ ਚੱਕ ਕੇ ਇਹਨਾਂ ਦੀਆਂ ਗੱਡੀਆਂ ਚੱਕ ਕੇ ਜਾਂਦੇ ਆ। ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਕਹਿ ਰਹੇ ਆ, ਕੱਲ ਨੂੰ ਇਹ ਤੇਰਾਂ ਦੇ ਤੇਰਾਂ ਉਦਾਹਰਨ ਤੌਰ ਤੇ ਐਮ ਐਸ ਪੀ ਤੇ ਰੌਲਾ ਪਾ ਲੈਣ ਕਿ ਜੀ ਅਸੀਂ ਤਾਂ ਐਮ ਐਸ ਪੀ ਆ ਜਿਹੜੀ ਉਹ ਇੰਨੇ ਇੰਨਾ ਫਸਲਾਂ ਤੇ ਚਾਹੀਦੀ ਆ ਸਾਨੂੰ।
ਹੂੰ ਹੂੰ
ਉਹ ਕਹਿਣਗੇ ਉਹ ਪਿਆ ਲੋਕ ਸਭਾ ਦਾ ਬਾਹਰ ਦਰਵਾਜ਼ਾ, ਨਿਕਲ ਜੋ ਬਾਹਰ।
ਹੂੰ
ਕਹਿਣਗੇ ਚੱਲ ਓਏ bhagwant mann ਦੇ ਆ ਐਮਪੀਆ, ਚੱਲ ਬਾਹਰ ਚੱਲ। ਉਹ ਅੱਗੋਂ ਜਿਹੜਾ ਵੀ ਇਹਨਾਂ ਨੇ ਖਾ ਠਲਤਾ ਜਿੱਥੋਂ ਦਾ ਵੀ, ਮੰਨ ਲਵੋ ਸੰਗਰੂਰ ਵਾਲਾ ਆਇਆ, ਉਹਨੇ ਬਸ ਇੱਕ ਹੀ ਕਰਨਾ, ਅੱਜ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਨੂੰ ਬਾਹਰ ਬਿਠਾਇਆ ਜਾ ਰਿਹਾ, ਅਸੀਂ ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਦੀ ਨਿੰਦਿਆ ਕਰਦੀ ਆ।
ਹੂੰ ਹੂੰ
ਉਹਨੇ ਇਹ ਕਰ ਦੇਣਾ। ਤੇ ਉਹ ਪੰਜ ਮਿੰਟ ਵਾਲੀ ਐਮ ਐਸ ਪੀ ਵਾਲੀ, ਅਸੀਂ ਗੱਲ ਕਰਦੇ ਸੀ ਐਮ ਐਸ ਪੀ ਦੀ, ਅਸੀਂ ਦਿੰਦੇ ਸੀ ਐਮ ਐਸ ਪੀ, ਪਰ ਇਹਨਾਂ ਨੇ ਅੱਜ ਸਾਡੇ ਤੇਰਾਂ ਦੇ ਤੇਰਾਂ ਦੇ ਜਿਹੜੇ ਤੇਰਾਂ ਤੇਰਾਂ ਦੇ ਤੇਰਾਂ ਐਮਪੀ ਸਾਡੇ ਲੋਕ ਸਭਾ ਚੋਂ ਬਾਹਰ ਕੱਢਤੇ, ਤੇ ਕੀ ਹੋ ਜਾਊਗਾ?
ਕੁਛ ਵੀ ਨਹੀਂ। ਪਹਿਲਾਂ ਸਭ ਤੋਂ ਪਹਿਲਾਂ ਤਾਂ bhagwant mann ਵਰਗਿਆਂ ਨੂੰ ਇਹ ਚਾਹੀਦੀ ਆ ਕਿ ਕੇਂਦਰ ਅੱਗੇ ਥੋੜਾ ਜਿਹਾ ਸਾਰੀਆਂ ਪਾਰਟੀਆਂ, ਇਹ ਇਹ ਸਿੱਖਿਆ ਦੀ ਗੱਲ ਆ ਅਸਲ 'ਚ, ਵੀ ਥੋੜਾ ਜਿਹਾ ਦਬਦਬਾ ਪਾ ਕੇ ਰਾਜਸਥਾਨ, ਹਿਮਾਚਲ, ਹਰਿਆਣੇ ਦੇ ਵਿੱਚੋਂ ਐਮਪੀ ਲੈਣ ਤੀਹ ਤੀਹ, ਤੇ ਸਾਡੇ ਪੰਜਾਬ ਦਾ ਸੌ ਐਮਪੀ ਹੋਵੇ, ਕਮ ਸੇ ਕਮ ਸਰਕਾਰ ਤੋੜਨ ਜੋਗਰਾ ਤਾਂ ਹੋਵੇ। ਪਰ ਇਹ ਇਹਨਾਂ ਦਿਮਾਗ 'ਚ ਨਹੀਂ ਆਉਣੀ। ਚਲੋ ਦੂਜੇ ਪਾਸੇ ਆ ਜਾਓ ਵੀ ਤੇਰਾਂ ਦੇ ਤੇਰਾਂ ਜਿਹੜੇ ਕਹਿੰਦੇ ਆ, ਇਹ ਅੱਗੇ ਉਹ ਇਹ ਕਹਿੰਦੇ ਵੀ ਸਾਨੂੰ ਤੇਰਾਂ ਹੱਥ ਦਿਓ ਕਿ ਬਾਹਾਂ ਦਿਓ?
ਹੂੰ ਹੱਥ ਤੋਂ ਕਹਿੰਦੇ।
ਹੱਥ ਦਿਓ।
ਹਾਂ,
ਤੇ ਜਿਹੜੇ ਅੱਗੇ ਬਾਨਵੇਂ ਦਿੱਤੇ ਸੀ ਟੁੱਟ ਗਏ ਕਿ ਉਤਰੇ ਪਏ ਆ?
ਉਹ ਕਹਿੰਦੇ ਕੰਮ ਬਹੁਤ ਕਿਤੇ ਘਰ ਘਰ ਨੌਕਰੀਆਂ ਦਿੱਤੀਆਂ ਸੀ।
ਤੁਹਾਡੇ ਘਰ ਦੇ ਜੀ ਨੂੰ ਮਿਲੀ ਕਿਸੇ ਨੂੰ?
ਨਹੀਂ ਮਿਲੀ।
ਆ ਕੈਮਰਾਮੈਨ ਦੇ
ਮੈਰਿਟ ਆਧਾਰ ਤੇ ਦਿੱਤੀ ਅਸੀਂ।
ਕਾਹਦੀ?
ਕਹਿੰਦੇ ਨੌਕਰੀਆਂ ਮੈਰਿਟ ਆਧਾਰ ਤੇ ਦਿੱਤੀਆਂ, ਬਿਜਲੀ ਫ੍ਰੀ ਕਰਤੀ, ਇੰਨਾ ਕੰਮ ਕਰਤਾ।
ਸਬ ਇੰਸਪੈਕਟਰ ਆਏ ਸੀ ਇਹਨਾਂ ਨੇ, ਉਹ ਹਰਿਆਣੇ ਦੇ ਲਾਤੇ।
ਹਾਂ।
ਕਿਹੜੀਆਂ ਬਿਜਲੀ ਫ੍ਰੀ ਦੀ ਗੱਲ ਕਰ ਲਓ ਤੁਸੀਂ, ਬਿਜਲੀ ਫ੍ਰੀ ਦੇ ਨਾਲ ਜਿਹੜੀ ਸਰਕਾਰ ਬਿਜਲੀ ਫ੍ਰੀ ਦੇ ਰਹੀ ਆ, ਤੁਸੀਂ ਉਹਨੂੰ ਚੰਗਾ ਕਹਿੰਦੇ ਹੋ? ਇਹੀ ਤਾਂ ਲੋਲੀਪੋਪ। ਇਹ ਚਾਲੀ ਹਜ਼ਾਰ ਦੀ ਘਰ ਘਰ ਨੌਕਰੀ ਦੇਣ, ਘਰ ਘਰ ਦੇ ਵਿੱਚ ਚਾਲੀ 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 ਹਜ਼ਾਰ ਦੀ ਨੌਕਰੀ ਦੇਣਗੇ, ਚਾਰ ਹਜ਼ਾਰ ਰੁਪਏ ਅਗਲਾ ਬਿਜਲੀ ਬਿੱਲ ਭਰ ਸਕਦਾ, ਛੇ ਹਜ਼ਾਰ ਰੁਪਏ ਦਾ ਆਟਾ ਰਾਸ਼ਨ ਦਾਲ ਲਿਆ ਸਕਦਾ।
ਹੂੰ ਹੂੰ
ਪਿੱਛੇ ਅਗਲੇ ਕੋਲ ਤੀਹ ਹਜ਼ਾਰ ਬਚਦਾ, ਜਿਹਦੇ ਵਿੱਚੋਂ ਬੈਂਕ ਚੋਂ ਵੀਹ ਲੱਖ ਦਾ ਲੋਨ ਚੱਕ ਕੇ ਵੀਹ ਹਜ਼ਾਰ ਰੁਪਏ ਕਿਸ਼ਤ ਭਰ ਸਕਦਾ, ਵੀਹ ਲੱਖ ਦੀ ਕੋਠੀ ਪਾ ਸਕਦਾ।
ਅੱਛਾ ਵਿਸ਼ਵ ਜੀ, ਤੁਸੀਂ ਕਿਹਾ ਵੀ ਤੇਰਾ ਕੀ ਕਰ ਦੇਣਗੇ ਜਾ ਕੇ ਉੱਥੇ, ਤੇ ਤੁਸੀਂ ਵੀ ਚੋਣ ਲੜ ਰਹੇ ਹੋ ਕਿ ਤੁਸੀਂ ਤਾਂ ਉਹਨੂੰ ਜਿਤਾਤਾ, ਫਿਰ ਤੁਸੀਂ ਕਰ ਦੋਗੇ ਉੱਥੇ?
ਕਿਹੜਾ ਮੈਂ ਕਰਤਾ?
ਹਾਂ।
ਪਹਿਲਾ ਨੰਬਰ ਤਾਂ ਇਹ ਵੀ ਲੋਕ ਮੈਨੂੰ ਜਿਤਾਉਂਦੇ ਨਹੀਂ।
ਅੱਛਾ।
ਦੂਜਾ ਨੰਬਰ ਇਹ ਆ ਵੀ ਜੇਕਰ ਮੈਨੂੰ ਉਹ ਜਿਤਾਉਂਦੇ ਆ ਤੇ ਮੈਂ ਉਹਨਾਂ ਵੱਲ ਧਿਆਨ ਨਹੀਂ ਦੇਣਾ, ਨਾ ਮੈਂ ਪਾਰਟੀ ਵੱਲ ਦੇਣਾ।
ਹਾਂ ਹਾਂ।
ਮੇਰੇ ਏਰੀਏ ਦੇ ਵਿੱਚ ਨਾ ਤਾਂ ਚਿੱਟਾ ਥਿਆਊਗਾ, ਮੈਂ ਜਾ ਕੇ ਲੋਕ ਸਭਾ ਵਿੱਚ ਹਾਂ ਹਾਂ ਨਹੀਂ ਕਰਨੀ।
ਅੱਛਾ। ਅੱਛਾ, ਅਕਾਲੀ ਦਲ ਕਹਿੰਦਾ ਵੀ ਅਸੀਂ ਬਹੁਤ ਤਗੜੇ ਆ, ਅਸੀਂ ਸਾਰੀਆਂ ਸੀਟਾਂ ਜਿੱਤ ਜਾਣੀਆਂ ਨੇ। ਅਕਾਲੀ ਦਲ ਕਹਿੰਦਾ ਅਸੀਂ ਵਾਲੇ ਕੰਮ ਕੀਤੇ ਸੀ ਪਹਿਲੇ ਨੇ ਸਰਕਾਰਾਂ ਨੇ, ਇਹਨਾਂ ਨੇ ਕੀਤੇ ਕੁਛ ਨਹੀਂ, ਜਿਹੜਾ ਅਸੀਂ ਕੰਮ ਕਰ ਗਏ ਕਰ ਗਏ।
ਅਕਾਲੀ ਦਲ ਹੈ ਤਾਂ ਤਕੜਾ, ਭਾਰੇ ਵੀ ਆ ਪੂਰੇ, ਪਰ ਉਂਝ ਤਗੜੇ ਆ ਇਹ, ਲੋਕਾਂ ਵਾਸਤੇ ਤਗੜੇ ਤਾਂ ਨਹੀਂ।
ਹਾਂ, ਅੱਛਾ, ਹਾਂ।
ਕੀ ਕੰਮ ਕੀਤਾ ਮੈਨੂੰ ਕੰਮ ਗਿਣਾਈ ਚੱਲੋ।
ਉਹ ਕਹਿੰਦੇ ਸੜਕਾਂ ਬਣਾਤੀਆਂ ਅਸੀਂ।
ਇੱਥੇ ਰਹੋ।
ਹਾਂ,
ਸੜਕਾਂ ਜਦੋਂ ਜਾਂਦੇ ਆ ਤੁਸੀਂ ਟੋਲ ਟੈਕਸ ਦਿੰਦੇ ਆ ਕਿ ਐਂ ਲੰਘ ਜਾਂਦੇ ਆ?
ਦਿੰਦੇ
ਸੁਖਬੀਰ ਬਾਦਲ ਦਿੰਦਾ ਕਿ ਨਹੀਂ ਦਿੰਦਾ?
ਨਹੀਂ ਦਿੰਦਾ, ਨਹੀਂ ਦਿੰਦਾ।
ਹੈ ਹਾਂ, ਤੇ ਫਿਰ ਸੜਕਾਂ ਤਾਂ ਅਸੀਂ ਬਣਾ ਕੇ ਦਿੱਤੀਆਂ ਨੂੰ ਵੀ ਲੈ ਲੰਘ ਜਾ, ਅਸੀਂ ਤਾਂ ਟੋਲ ਟੈਕਸ ਦੇ ਪੈਸੇ ਵੀ ਦਿੰਦੇ ਆ।
ਹਾਂ
ਇਹ ਕਦੋਂ ਮੁੱਛਾਂ ਮਰੋੜੀ ਜਾਂਦਾ ਬਈ? ਇੱਥੇ ਇੱਕ ਹੋਰ ਮੈਂ ਕਈ ਵੇਖੇ ਆ, ਉਹ ਬਹਾ ਲੈਂਦੀ ਮੀਡੀਆ ਨੂੰ, ਉਹ ਅੱਗੋਂ ਕਹਿ ਦਿੰਦੇ ਆ ਇਹ ਬਈ ਜੋ ਕਹਿੰਦਾ ਉਹ ਕਰਦਾ ਵੀ ਆ, ਪਤੰਦਰ ਨੇ ਪਾਣੀ ਤੇ ਬੱਸ ਵੀ ਚਲਾਤੀ ਸੀ।
ਹਾਂ,
ਬਈ ਸੁਖਬੀਰ ਸਾਹਿਬ ਤਾਂ ਇਹੋ ਜਿਹੀ ਆ, ਕਹਿ ਤਾਂ ਦਿੰਦਾ ਸੀ ਪਤੰਦਰ, ਪਰ ਕੰਮ ਕਰ ਦਿੰਦੇ ਆ। ਕਈ ਸੋਸ਼ਲ ਮੀਡੀਆ ਦੇ ਚਿਹਰੇ ਵੀ। ਤੁਸੀਂ ਮੈਨੂੰ ਇਹ ਗੱਲ ਦੱਸੋ, ਸੜਕਾਂ ਜਿਹੜੀਆਂ ਬਣਾਈਆਂ, ਸੜਕਾਂ ਲੋਕਾਂ ਦੇ ਪੈਸੇ ਦੀਆਂ ਬਣਾਈਆਂ, ਬਾਦਲ ਨੇ ਕਿਹੜਾ ਆਪਦੀ ਜ਼ਮੀਨ ਵੇਚ ਕੇ ਬਣਾਈ ਆ? ਉੱਥੋਂ ਇਹ ਤਾਂ ਫ੍ਰੀ ਲੰਘ ਜਾਂਦੇ ਘੂੰ ਘੂੰ ਕਰਾ ਕੇ, ਤੇ ਉਹਦਾ ਸਾਨੂੰ ਤਾਂ ਦੇਣੇ ਪੈਂਦੇ ਨਾ ਪੈਸੇ। ਉਦਾਹਰਨ ਦੇ ਰਿਹਾ, ਮੰਨ ਲਓ ਬਠਿੰਡੇ ਵਾਲੀ ਸੜਕ ਇਹਨਾਂ ਨੇ ਬਣਾਤੀ, ਮਲੋਟ ਤੋਂ ਬਠਿੰਡੇ ਵਾਲੀ ਉਦਾਹਰਨ ਵਜੋਂ, ਤੇ ਜਿਹੜਾ ਟੋਲ ਟੈਕਸ ਲੱਗਿਆ ਰਾਹ 'ਚ ਉਹ ਕੌਣ ਦੇਊਗਾ?
ਹੂੰ
ਉੱਥੇ ਤਾਂ ਕੋਈ ਲੀਡਰ ਪੈਸੇ ਨਹੀਂ ਦਿੰਦਾ, ਕੋਈ ਸਰਕਾਰੀ ਬੰਦਾ ਨਹੀਂ ਦਿੰਦਾ। ਲੋਕ ਜਿਹੜੇ ਆਮ ਜਨਤਾ ਉੱਥੇ ਪੈਸੇ ਦੇ ਕੇ ਲੰਘਦੀ ਆ, ਭਲਾ ਕੋਈ ਮਰੀਜ਼ ਲੈ ਕੇ ਕਿਉਂ ਨਾ ਜਾਂਦਾ ਹੋਵੇ। ਫਿਰ ਇਹਨਾਂ ਦੀਆਂ ਸੜਕਾਂ ਬਣਾਈਆਂ ਕਿੱਥੇ ਗਈਆਂ? ਹੁਣ ਉਹ ਤਾਂ ਕਹਿਣਗੇ ਤਾਂ ਦੂਜੀਆਂ ਉਹ ਕੰਟਰੀਆਂ ਦੇ ਵਿੱਚ ਵੀ ਲੱਗੇ ਆ, ਤੇ ਫਿਰ ਲੱਗੇ ਆ ਤਾਂ ਫਿਰ ਦੱਸੋ ਫਿਰ ਇਹ ਨਾ ਕਾਹਤੋਂ ਕਰਦੇ ਆ?
ਹੂੰ
ਫਿਰ ਇਹ ਨਾ ਕਿਉਂ ਕਰਦੇ ਆ? ਸਭ ਤੋਂ ਵੱਡੀ ਗੱਲ ਤੇ ਜਵਾਬ ਦੇ ਨਾ ਵੀ ਇਹ ਨਾ ਕਾਹਦਾ ਕਰਦੇ ਆ। ਦੂਜਾ ਕੰਮ ਕੀ ਇਹਨਾਂ ਦਾ?
ਏਮਜ ਹਸਪਤਾਲ ਲਿਆ ਬਠਿੰਡੇ 'ਚ, ਕਹਿੰਦੇ ਐਡਾ ਵੱਡਾ ਅਸੀਂ ਲੈ ਕੇ ਆਂਦਾ, ਹਸਪਤਾਲ ਲੈ ਕੇ ਆਏ।
ਤੇ ਵੱਡੇ ਹਸਪੀਟਲ ਨੂੰ ਕਰਨਾ ਕੀ ਆ, ਜਦੋਂ ਪੰਜਾਬ ਦੇ ਲੋਕ ਤਾਂ ਅੱਜ ਬੇਇਲਾਜੇ ਮਰਦੇ ਆ, ਲੋਕਾਂ ਕੋਲ ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ। ਅੱਜ ਵੀ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ ਕਿ ਸਾਡੇ ਬਾਪੂ ਕੋਲ ਪੈਸੇ ਹੈ ਨਹੀਂ ਜੀ, ਸਾਡੇ ਕੋਲ ਆਹ ਹੈ ਨਹੀਂ, ਸਾਡੇ ਕੋਲ ਉਹ ਹੈ ਨਹੀਂ।
ਹੂੰ
ਅੱਜ ਦੱਸੋ ਫਿਰ ਇਹਨਾਂ ਦੇ ਕਿੱਥੇ ਗਏ ਮੁਹੱਲਾ ਕਲੀਨਿਕ? ਅੱਜ ਵੀ ਐਨ ਜੀ ਓ ਜਾ ਕੇ ਇਲਾਜ ਕਰਾਉਂਦੀਆਂ, ਕਿੱਥੇ ਗਏ?
ਹੂੰ
ਆਹ ਦੂਜੇ ਕਿੱਥੇ ਗਏ ਉਹ ਜਿਹੜੇ ਇਹਨਾਂ ਦਾ ਏਮਜ ਹਸਪੀਟਲ?
ਤਾਂ ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੀ ਪੋਜੀਸ਼ਨ ਕੀ ਹੈ ਹੁਣ?
ਪੋਜੀਸ਼ਨ ਬਹੁਤ ਵਧੀਆ ਇਹਨਾਂ ਦੀ, ਇੱਕ ਨੰਬਰ ਤੇ ਆਉਂਦੇ ਆ ਹਰਨ ਵਾਲਿਆਂ ਦੀ।
ਅੱਛਾ,
ਹਾਂ, ਅਸੀਂ ਇੱਕੋ ਜਿਹੇ ਆ, ਹਰੇ ਹਰੇ
ਤੁਸੀਂ ਹਰਦਾ?
ਤੇ ਹਰੇ। ਮੈਂ ਮੈਂ ਐਵੇਂ ਕਹੂੰ ਗੱਪ ਮਾਰਾਂ ਮੈਂ ਜਿੱਤਿਆ? ਫਿਰ ਜਦੋਂ ਲੋ ਉਹ ਕਾ ਲੋਕਾਂ ਨੇ ਵੋਟ ਪਾਉਣੀ ਆ ਪਾਰਟੀ ਨੂੰ, ਚਾਹੇ ਉਹ ਡੰਡੇ ਮਾਰਦੀ ਹੋਵੇ ਇਹਨਾਂ ਦੇ।
ਅੱਛਾ, ਹਾਂ ਹਾਂ
ਲੋਕ ਆ ਜਿਹੜੇ ਲੋਕ ਆ, ਲੋਕ ਵੋਟ ਪਾਉਂਦੇ ਆ ਤਗੜੇ ਬੰਦੇ ਨੂੰ, ਗਰੀਬ ਨੂੰ ਵੋਟ ਨਹੀਂ ਪਾਉਂਦੇ, ਨਾ ਕੋਈ ਗਰੀਬ ਦੀ ਮਦਦ ਕਰੇ। ਮੈਨੂੰ ਅੱਜ ਡੇਢ ਮਹੀਨਾ ਹੋ ਗਿਆ, ਮੈਨੂੰ ਕੋਈ ਕਹਿੰਦਾ ਮੈਨੂੰ ਫਲਾਣੇ ਦਾ ਨੰਬਰ ਦੇ ਦੇ, ਦੇ ਦੇਈਦਾ, ਬਾਹਰੋਂ ਫੋਨ ਆਉਂਦੇ ਆ, ਫਲਾਣੇ ਦਾ ਨੰਬਰ ਦੇ ਦੇ, ਦੇ ਦੇਈਦਾ।
ਹੂੰ
ਪਰ ਕਦੇ ਕਿਸੇ ਨੇ ਐ ਨਹੀਂ ਪੁੱਛਿਆ ਭਾਈ ਇਲੈਕਸ਼ਨ ਤੂੰ ਵੀ ਲੜੀ ਜਾਂਦਾ, ਤੈਨੂੰ ਕੋਈ ਚਾਹੀਦਾ? ਮੈਂ ਅੱਜ ਆਪਦਾ ਬੰਦਾ ਘੱਲਿਆ, ਮੈਂ ਕਿਹਾ ਜਾ ਲਖਵਿੰਦਰ ਸਿੰਘ, ਹੁਣ ਲੋਨ ਚੱਕਣ ਗਿਆ ਉਹ ਮੁਕਤਸਰੋਂ, ਉਹ ਲੋਨ ਚੱਕੂਗਾ, ਜੇ ਉਹਨੂੰ ਸੱਠ ਦਾ ਮਿਲ ਜੇ, ਸੱਤਰ ਦਾ ਮਿਲ ਜੇ, ਅਸੀਂ ਉਹਦੇ ਪੋਸਟਰ ਛਪਾਵਾਂਗੇ।
ਹੂੰ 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 ਅੱਛਾ।
ਸਾਡੀ ਤਾਂ ਕਦੇ ਕਿਸੇ ਨੇ ਬਾਂਹ ਨਹੀਂ ਫੜੀ। ਸਾਨੂੰ ਅੱਜ ਤੱਕ ਕਹਿਣ ਦਈਏ ਤਾਂ ਮਤਲਬ ਇਹ ਤਾਂ ਇਹ ਕੀ ਕਰ ਦੇਣਗੇ, ਤੇ ਜਿਹੜੇ ਉੱਠੇ ਉਹ ਕੀ ਕਰਨਗੇ?
ਹੂੰ
ਜਿਹੜੇ ਸੱਤਰ ਸਾਲਾਂ ਤੋਂ ਬਣਾਈ ਜਾਂਦੇ ਉਹਨਾਂ ਨੇ ਕੀ ਕੀਤਾ?
ਜਿਵੇਂ ਅਕਾਲੀ ਕਹਿੰਦੇ ਅਸੀਂ ਜਿਹੜਾ ਕੰਮ ਕੀਤਾ ਪੱਚੀ ਸਾਲਾਂ ਸਾਡਾ ਰਾਜ ਰਿਹਾ ਅਸੀਂ ਕੀਤਾ, ਹੋਰ ਤਾਂ ਕੰਮ ਹੀ ਨਹੀਂ ਕੋਈ ਹੋਇਆ ਇਹ ਤੋਂ ਬਾਅਦ ਪੰਜਾਬ ਦੇ ਵਿੱਚ।
ਤੇ ਫਿਰ ਜਿਹੜਾ ਚੰਗਾ ਕੀਤਾ ਉਹ ਆਪ ਦੇ ਨਾਂ ਲੈਂਦੇ, ਜਿਹੜਾ ਮਾੜਾ ਹੋਇਆ ਫਿਰ ਉਹ ਆਪ ਦੇ ਨਾਮ ਕਿਉਂ ਨਹੀਂ ਲੈਂਦੇ?
ਹੂੰ
ਫਿਰ ਗੱਲ ਉੱਥੇ ਆ ਗਈ ਨਾ। ਅੱਜ ਬੋਲੀ ਆ ਨਾ, ਮੈਂ ਕਹਾਂ ਮੈਂ ਬੋਲਦਾ, ਕੱਲ ਨੂੰ ਮਾੜਾ ਹੋ ਜੂ ਮੈਂ ਕਹੂੰਗਾ ਰੱਬਾ ਤੂੰ ਗਲਤ ਕੀਤਾ। ਮੈਂ ਅੱਜ ਇਹ ਕਹਿ ਰਿਹਾ, ਬੋਲਣ ਬੁਲਵਾਉਣ ਵਾਲਾ ਪ੍ਰਮਾਤਮਾ, ਉਹਨੇ ਦੀਆਂ ਡਿਊਟੀਆਂ ਲਾਈਆਂ।
ਜਿਵੇਂ ਅਕਾਲੀ ਦਲ ਕਹਿੰਦਾ ਵੀ ਅਸੀਂ ਸਾਰੀਆਂ ਸੀਟਾਂ 'ਤੇ ਤਗੜੇ ਆ, ਅਸੀਂ ਪੰਜਾਬ ਦੀ ਪਾਰਟੀ ਆ, ਪੰਥਕ ਪਾਰਟੀ ਆ, ਹੋਰ ਤਾਂ ਕੋਈ ਪੰਥਕ ਪਾਰਟੀ ਹੈ ਨਹੀਂ ਕਹਿੰਦੇ।
ਪੰਥਕ ਪਾਰਟੀ ਮੈਂ ਕਹਿੰਦਾ ਵੀ ਚੱਲ ਇਹ ਬਣਦੇ ਆ ਪੰਥਕ ਪਾਰਟੀ। ਪਹਿਲਾਂ ਜੇ ਗੱਲ ਇਹ ਕਰੀਏ ਵੀ ਜੇ ਸਾਰੇ ਕੰਮ ਇਹਨਾਂ ਨੇ ਕੀਤੇ ਆ, ਫਿਰ ਮਾੜਿਆਂ ਨੂੰ ਵੀ ਆਪਦੇ ਸਿਰ ਲੈਣ।
ਜਿਹੜੇ ਚਿੱਟੇ 'ਚ ਨੌਜਵਾਨੀ ਤਬਾਹ ਹੋ ਰਹੀ ਹੈ, ਫਿਰ ਉਹ ਵੀ ਆਪਦੇ ਨਾਮ ਲੈਣ।
ਹੂੰ
ਜਿਹੜੀ ਭਾਈ ਸਾਹਿਬ ਪੰਥਕ ਪੰਥਕ ਕਹਿਣਾ ਨਾ, ਅਸਲ ਦੇ ਵਿੱਚ ਇਹਨਾਂ ਨੂੰ ਕਹੋ ਕਿ ਕਦੇ ਨਾ ਆਹ ਜਿਹੜਾ ਕਹਿ ਲਓ ਧਰਮਾਂ ਤੇ ਰਾਜਨੀਤੀ ਨਹੀਂ ਕਰੀਦੀ ਹੁੰਦੀ।
ਹੂੰ
ਜੇ ਪੰਥਕ ਪਾਰਟੀ ਸੀ ਤਾਂ ਫਿਰ ਪੰਥ ਵਾਲਿਆਂ ਦਾ ਕੀ ਸਵਾਰਿਆ? ਸਵਾਰਿਆ ਤਾਂ ਇਹਨਾਂ ਨੇ ਆਪਦੇ ਲੀਡਰਾਂ ਦਾ। ਬਹੁਤ ਲੋਕ ਪੰਥ ਦੇ ਨਾਲ ਜੁੜੇ ਹੋਏ ਆ, ਕੀ ਉਹਨਾਂ ਨੂੰ ਸਿਹਤ, ਸਿੱਖਿਆ, ਰੋਜ਼ਗਾਰ ਮਿਲਿਆ? ਉਲਟਾ ਪੰਥ ਦੇ ਜਿਹੜੇ ਜਿਹੜੇ ਕਹਿ ਲਓ ਪੰਥ ਦੇ ਨਾਲ ਹੋ ਜੁੜਿਆ ਦੇ ਪੁੱਤ ਭਤੀਜੇ ਨਸ਼ਿਆਂ 'ਚ ਤਬਾਹ ਹੋਏ ਆ। ਇਹ ਗੱਲ ਕਿਉਂ ਨਹੀਂ ਮੰਨਦੇ? ਇਹ ਭਾਈ ਸਾਹਿਬ ਤੁਸੀਂ ਛੱਡ ਦੋ, ਜੇ ਵੀ ਇਹ ਸੀਟਾਂ ਸੁੱਟਾਂ ਲੈ ਜਾਊਗੀ।
ਅੱਛਾ, ਤੇ ਉਹਦੇ ਕਹਿੰਦੇ ਤੇਰਾਂ ਤੇਰਾਂ ਲੈ ਕੇ ਜਾਵਾਂਗੇ ਜੀ
ਹਾਂ, ਇਹ ਕੱਢ ਦੋ ਵੀਰੇ। ਮੇਰੀ ਗੱਲ ਸੁਣੋ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ, ਕਿਸੇ ਡਾਕਟਰ ਕੋਲੇ ਨਹੀਂ ਹੁੰਦਾ।
ਹੂੰ ਅੱਛਾ,
ਉਹ ਕਿਸੇ ਚੰਗੇ ਇਹ ਨੀਂਦ ਨੂੰ ਲੈ ਲੈਣ ਤੇ ਵਹਿਮ ਹੋ ਸਕਦਾ ਖਤਮ ਹੋ।
ਅਕਾਲੀ ਦਾ ਨੀਂਦ ਲੈਣਾ ਚੰਗੀ ਤਰ੍ਹਾਂ, ਅਕਾਲੀ ਦਾ ਨੀਂਦ ਲੈ ਲਈ
ਹਾਂਜੀ, ਤਾਂ ਸੁੱਤਾ ਹੀ ਪਿਆ ਉਹ
ਉਹਦਾ ਪੰਜਾਬ ਜਾਓ ਯਾਤਰਾ ਕਰੀ ਜਾਂਦਾ,
ਯਾਤਰਾ ਕਰੀ ਜਾਂਦੇ ਹੋ ਜੀ। ਉਹ ਪੰਜਾਬ ਬਚਾਓ ਯਾਤਰਾ ਥੋੜੀ ਆ।
ਹਾਂ,
ਨਾਲੇ ਪਹਿਲਾ ਨੰਬਰ ਇਹ ਆ ਵੀ ਪੰਜਾਬ ਬਚਾਓ, ਇਹ ਮੇਰੀ ਆਈਡੀ ਦਾ ਨਾਮ ਸੀ, ਅੱਜ ਵੀ ਚੱਲਦਾ।
ਅੱਛਾ,
ਮੇਰੀ ਆਈਡੀ ਹੈ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਬਣੀ ਹੋਈ।
ਅੱਛਾ,
ਇਹ ਜੁੜੇ ਵੀ ਹੋਏ ਇਹਨਾਂ ਦੇ ਕਈ ਬੰਦੇ, ਇਹਨਾਂ ਨੇ ਇੱਥੋਂ ਹੀ ਚੱਕ ਲਿਆ ਪੰਜਾਬ ਬਚਾਓ ਯਾਤਰਾ।
ਹੂੰ
ਕਰੋੜਾਂ ਰੁਪਈਆਂ ਦੇ ਬੈਨਰ ਲਾ ਕੇ, ਰੂਬੀਕੌਨ ਗੱਡੀ ਲੈ ਕੇ, ਐ ਕਰੋੜਾਂ ਰੁਪਈਆ ਲੱਗ ਜਾਣਾ। ਆ ਜਿਹੜਾ ਪੰਜਾਹ ਪਚਵੰਜਾ ਕਰੋੜ ਰੁਪਈਏ ਤੇ ਜੇ ਇਹਨਾਂ ਨੇ ਪੰਜਾਬ ਹੀ ਬਚਾਉਣਾ ਤੇ ਤੇਈ ਜ਼ਿਲ੍ਹਿਆਂ ਦੇ ਹਸਪਤਾਲਾਂ ਦੇ ਵਿੱਚ ਮਸ਼ੀਨਾਂ ਡਾਕਟਰ ਪੂਰੇ ਕਰਾ ਦੇਣ। ਪੰਜਾਹ ਪਚਵੰਜਾ ਕਰੋੜ ਰੁਪਈਏ ਦੇ ਵਿੱਚ ਆ ਮੈਂ ਕਹਿੰਦਾ ਪ੍ਰਾਈਵੇਟ ਟੀਚਰ ਲਾ ਦੇਣ ਸਰਕਾਰੀ ਸਕੂਲਾਂ 'ਚ, ਤਾਂ ਕਿ ਚੰਗਾ ਹੋ ਜੇ। ਇਹ ਕਹਿਣ ਦੀਆਂ ਗੱਲਾਂ ਕਿ ਪੰਜਾਬ ਬਚਾਓ ਯਾਤਰਾ, ਤੇਲ ਬਾਲ ਕੇ ਪੰਜਾਬ ਬਚਾਓ ਯਾਤਰਾ ਚੱਲਣੀ ਆ, ਕਹਿਣ ਦੀਆਂ ਗੱਲਾਂ।
ਹੂੰ ਕਾਂਗਰਸ ਨੂੰ ਕਿੱਥੇ ਖੜਾ ਦੇਖਦੇ ਹੋ? ਕਾਂਗਰਸ ਤਾਂ ਕਹਿੰਦੀ ਵੀ ਅਸੀਂ ਸਾਰੀਆਂ ਜਿੱਤ ਜਾਵਾਂਗੇ।
ਕਾਂਗਰਸ ਕਹਿੰਦੀ ਹੈ ਭਾਈ, ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜਾ ਵਹਿਮ ਦਾ ਕੋਈ ਇਲਾਜ ਨਹੀਂਗਾ,
ਹਾਂ,
ਪਰ ਕਾਂਗਰਸ ਦੀ ਮੈਂ ਕੋਈ ਇੱਥੇ ਸਪੋਰਟ ਨਹੀਂ ਕਰ ਰਿਹਾ। ਉਹਨਾਂ ਵਿੱਚ ਕੁਝ ਬੰਦੇ ਚਿਹਰੇ ਚੰਗੇ ਬੈਠੇ ਆ, ਉਹ ਚੰਗੇ ਚਿਹਰੇ ਠਾ ਤੇ ਉਹਨਾਂ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਚੰਗੇ ਚਿਹਰੇ ਠਾ ਤੇ ਆ, ਉਹ ਚੱਲ ਇਹਨਾਂ ਨਾਲੋਂ ਕਿਤੇ ਜ਼ਿਆਦਾ ਚੰਗੀ ਨਾ ਲੈ ਜਾਊਗੀ।
ਅੱਛਾ, ਹੂੰ
ਪਰ ਜਿਹੜਾ ਕਹਿ ਲਓ ਜੇ ਉਹ ਕਾਂਗਰਸ ਵੀ ਮੌਕਾ ਸਾਂਭ ਲਵੇ, ਪੰਜਾਬ ਦਾ ਕੁਛ ਨਾ ਕੁਛ ਸਵਾਰ ਦੇਵੇ, ਤਾਂ ਉਹ ਫਾਇਦਾ ਹੋ ਜਾਊਗਾ।
ਹੂੰ
ਇਹ ਯਾਦ ਰੱਖਣ ਗੱਲ।
ਹੂੰ
ਤੇ ਇਹ ਜਿਹੜਾ ਕਹਿ ਲਓ ਵੀ ਜੇ ਇਹਨਾਂ ਨੇ ਵੀ ਮਤਲਬ ਝਾੜੂ ਵਾਲਿਆਂ ਤਰ੍ਹਾਂ ਕਰਨੀ ਆ, ਕੁਰਸੀਆਂ ਪਿੱਛੇ ਲੜੀ ਜਾਣਾ, ਆਪਸ ਵਿੱਚ ਲੜੀ ਜਾਣਗੇ, ਤੇ ਫਿਰ ਉਹਦਾ ਫਾਇਦਾ ਕੋਈ ਨਹੀਂ।
ਹੂੰ
ਤੇ ਫਿਰ ਇਹਨਾਂ ਦਾ ਵੀ ਆਉਣ ਵਾਲਾ ਜਿਹੜਾ ਵੈਸੇ ਤਾਂ ਭਵਿੱਖ ਇਹਨਾਂ ਨੇ ਵੇਖ ਹੀ ਲਿਆ ਬਾਈ ਦਾ, ਤੇ ਫਿਰ ਸਤਾਈ ਦਾ ਭਵਿੱਖ ਉਦੋਂ ਜ਼ਿਆਦਾ ਖਰਾਬ ਹੋ ਜਾਊਗਾ।
ਅੱਛਾ, ਮਹੱਲਾ ਕਲੀਨਿਕ ਬਣੇ ਤੁਹਾਡੇ?
ਹਾਂ, ਮੁਹੱਲਾ ਕਲੀਨਿਕ ਮੰਨ ਲਓ ਬਣ ਗਿਆ, ਉਹਦਾ ਫਾਇਦਾ ਕੀ ਆ?
ਉਹ ਕਹਿੰਦੇ ਸਾਰੇ ਇਲਾਜ ਫਰੀ ਹੈ ਸਰਕਾਰ ਕਹਿੰਦੀ।
ਜਿਹੜੇ ਮੁਹੱਲਾ ਕਲੀਨਿਕ ਬਣਾਏ ਗਏ ਆ, ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਈਏ ਦਾ ਖਰਚਾ ਪਾਇਆ, ਸਾਢੇ ਪੰਜ ਸੌ ਤੋਂ ਪਲੱਸ ਇਹਨਾਂ ਨੇ ਮੁਹੱਲਾ ਕਲੀਨਿਕ ਪਾਤੇ।
ਹਾਂ, ਹੂੰ
ਸਾਢੇ ਪੰਜ ਸੌ ਦੇ ਨਾਲ ਤੁਸੀਂ ਉਹ ਕਰੋ ਲਗਭਗ ਸੌ ਕਰੋੜ ਤੋਂ ਉੱਤੇ ਇਹਨਾਂ ਨੇ ਖਰਚਾ ਕਰਤਾ। ਤੇ ਜੇਕਰ ਉਹੀ ਸੌ ਕਰੋੜ ਰੁਪਏ ਦਾ ਇਹ ਮਸ਼ੀਨਾਂ ਤੇ ਡਾਕਟਰ ਪਾ ਦਿੰਦੇ ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ ਦੇ ਵਿੱਚ, ਅੱਜ ਵੀਡੀਓ ਨਹੀਂ ਆਉਣੀਆਂ ਸੀ ਨੈੱਟ ਤੇ, ਸਾਡੇ ਬਾਪੂ ਦਾ ਇਲਾਜ ਹੋਣ ਵਾਲਾ, ਇਲਾਜ ਕਰਾ ਦਿਓ, ਅੱਜ ਐਨ ਜੀ ਓ ਨਹੀਂ ਚੱਲਣੀਆਂ ਸੀ। ਇਹ ਕਹਿਣ ਦੀਆਂ ਗੱਲਾਂ। ਜੇਕਰ ਉਹ ਮੁਹੱਲਾ ਕਲੀਨਿਕ ਚੰਗੇ ਆ, ਫਿਰ ਰਾਘਵ ਚੱਢਾ ਕਿਉਂ ਬਾਹਰ ਜਾਂਦਾ ਰਿਹਾ ਅੱਖਾਂ ਦਾ ਆਪਰੇਸ਼ਨ ਕਰਾਉਣ? ਇੱਥੇ ਆ ਜਾਂਦਾ, ਇੱਥੇ ਨਹੀਂ ਕਰਦਾ ਸੀ ਕੋਈ।
ਹੂੰ
ਇਹ ਦੱਸਣ ਇਹ ਮਤਲਬ ਇਲਾਜ ਆ ਕਿ ਇਹ, ਇਹ ਕਹਿਣ ਪੈਸਾ ਖਰਾਬ ਹੀ ਹੋਇਆ ਕਹਿਣ ਤੋਂ ਭਾਵ, ਉਹਦਾ ਫਾਇਦਾ ਨਹੀਂ ਹੋਇਆ ਕੋਈ।
ਅੱਛਾ, ਹੂੰ
ਹਸਪੀਟਲਾਂ ਦੇ ਵਿੱਚ ਅੱਜ ਵੀ ਡਾਕਟਰ ਪੂਰੇ ਨਹੀਂ। ਇਹ ਕਹਿਣ ਦੀਆਂ ਗੱਲਾਂ ਬਾਈ ਜੀ, ਇਹ ਛੱਡੋ ਪਰ ਇਹ ਕਿਹੜੇ ਮੁਹੱਲਾ ਕਲੀਨਿਕਾਂ ਦੀ ਆਪਾਂ ਗੱਲ ਲੈ ਕੇ ਬਹਿ ਗਏ, ਬਥੇਰਾ ਕੁਛ ਕਹੀ ਜਾਂਦੇ ਆ। ਆਖੇ ਆਟਾ ਸਾਡਾ ਪੀਸ ਕੇ ਆਊਗਾ ਘਰੇ, ਛੱਡ ਗੱਲਾਂ ਦੇ ਉਹ।
ਘਰ ਘਰ ਰਾਸ਼ਨ।
ਆਹੋ, ਘਰ ਘਰ ਰਾਸ਼ਨ। ਅੱਗੇ ਤਾਂ ਇਹ ਕਹਿੰਦਾ ਸੀ ਵੀ ਨੌਕਰੀਆਂ ਦੇ ਉਹ ਆਪੇ ਰਾਸ਼ਨ ਲੈ ਆਉਣਗੇ, ਤੇ ਹੁਣ ਕਾਹਤੋਂ ਨਹੀਂ ਰਾਸ਼ਨ ਜ- ਜਿਹੜੇ ਨੌਕਰੀਆਂ ਦੀ ਗੱਲ ਕਰਦੇ। ਜਿਹੜਾ ਇਹ ਕਹਿੰਦੇ ਪੀਸ ਕੇ ਆਟਾ ਦੇਣਾ, ਉਹ ਇੱਕ ਜੀ ਨੂੰ ਪੰਜ ਕਿਲੋ ਮਿਲਦਾ, ਪੰਜ ਕਿਲੋ ਮਿਲਦਾ, ਇੱਕ ਇੱਕ ਕਿਲੋ ਮਿਲੇ ਤਾਂ ਕਿੰਨਾ ਹੋ ਗਿਆ?
ਹੂੰ
ਪੰਜ ਜਿਹੜਾ ਕਹਿ ਲਓ ਇੱਕ ਇੱਕ ਕਰੋੜ ਬੰਦੇ ਨੂੰ ਵੀ ਆਪ ਮਿਲਦਾ ਹੋਵੇ, ਪੰਜ ਪੰਜ ਕਿਲੋ ਮਿਲਦਾ।
ਹੂੰ
ਇੱਕ ਜਿਹੜਾ ਕਹਿ ਲਓ ਇੱਕ ਕਰੋੜ ਕਿਲੋ ਤਾਂ ਸਿੱਧਾ ਹੋ ਗਿਆ, ਹੁਣ ਪੰਜ ਕਰੋੜ ਕਿਲੋ ਹੋ ਗਿਆ। ਇੱਕ ਕਿਲੋ ਦੀ ਭਿਆਈ ਬਣਦੀ ਆ ਦੋ ਰੁਪਈਏ, ਤਾਂ ਇੱਕ ਲੱਖ ਇੱਕ ਕਰੋੜ ਬੰਦੇ ਦੀ ਜਿਹੜੀ ਕਹਿ ਲਓ ਬਣ ਗਈ, ਇੱਕ ਕਰੋੜ ਤਾਂ ਸਿੱਧਾ ਬਣ ਗਿਆ, ਪਰ ਦੋ ਹੋ ਗਿਆ ਹੁਣ, ਦੋ ਰੁਪਈਏ, ਉੱਥੇ ਪੰਜ ਆਉਂਦਾ, ਦਸ ਕਰੋੜ ਰੁਪਈਆ।
ਹੂੰ
ਤੇ ਹੁਣ ਦੋ ਕਰੋੜ ਬੰਦਿਆਂ ਤਾਂ ਆਉਂਦਾ ਹੀ ਆ, ਲਗਭਗ ਵੀਹ ਕਰੋੜ ਰੁਪਈਆ ਇਹਨਾਂ ਨੇ ਭਿਆਈ ਤੇ ਲਾਤਾ।
ਹੂੰ
ਕੀ ਵੀਹ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਭਿਆਈ ਤੇ ਲਾਇਆ, ਵੀਹ ਕਰੋੜ ਰੁਪਈਆ ਜਿਹੜਾ ਭਿਆਈ ਤੇ ਲਾਤਾ, ਉਹ ਕਰੋੜਾਂ ਰੁਪਈਆ ਲੋਕ ਆਪਦੇ ਕੋਲੋਂ ਭਿਆਈ ਹੈ ਜਿਹੜੀ ਅੱਗੇ ਉਹ ਭਰ ਦਿੰਦੇ ਸੀ। ਤੇ ਹੁਣ ਇਹ ਦੱਸੋ ਵੀ ਉਹ ਕਰੋੜਾਂ ਰੁਪਈਆ ਭਿਆਈ ਲਾ ਕੇ ਫਿਰ ਵੀ ਲੋਕਾਂ ਨੂੰ ਉਹ ਕਣਕ ਦੇ ਰਹੇ ਆ। ਇੱਕ ਤਾਂ ਘਪਲਾ ਸਿੱਧਾ ਇੱਥੇ ਹੋ ਗਿਆ। ਇਹ ਭਾਈ ਸਾਹਿਬ, ਇਹ ਜਿਹੜੀ ਪਾਰਟੀ ਹੈ ਨਾ, ਇਹ ਇੱਕੋ ਨਾਟਕ ਚੱਲਦਾ ਹੁੰਦਾ ਸੀ, ਨਾ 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 ਨਾ, ਕਿਹੜਾ ਸੀ?
ਹੂੰ ਛੱਟੀ ਹੁਣ
ਮਸ਼ਹੂਰੀ ਮਾਨ ਮਸ਼ਹੂਰੀ ਮਾਨ ਮਸ਼ਹੂਰੀ ਮਾਨ ਮਸ਼ਹੂਰੀ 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 ਮਾਨ, ਹਾਂ ਮਸ਼ਹੂਰੀ ਮਾਨ ਆ ਇਹ।
ਉਹ ਨਹੀਂ। ਹਾਂ
ਅੱਗੇ ਫ੍ਰੀ ਬਿਜਲੀ ਦੇਤੀ ਲੋਕਾਂ ਨੂੰ, ਫ੍ਰੀ ਬਿਜਲੀ ਦੇ ਕੇ ਲੋਕਾਂ ਨੂੰ ਇਹ ਉਲਝਾ ਰਹੇ ਆ।
ਹਾਂ
ਉਹਨਾਂ ਦੇ ਘਰ ਚਾਲੀ ਚਾਲੀ ਹਜ਼ਾਰ ਦੀ ਨੌਕਰੀ ਦਿਓ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਦੇਣਗੇ। ਜੇਕਰ ਇਹ ਫ੍ਰੀ ਬਿਜਲੀ ਕਰੀ ਜਾਂਦੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ ਲੋਕ ਸਮਝ ਨਹੀਂ ਰਹੇ ਕਿ ਆਉਣ ਵਾਲੇ ਸਮੇਂ ਵਿੱਚ ਬਿਜਲੀ ਮਹਿਕਮਾ ਪ੍ਰਾਈਵੇਟ ਹੋ ਸਕਦਾ, ਹੋ ਹੀ ਜਾਣਾ, ਤੇ ਫਿਰ ਉਦੋਂ ਯੂਨਿਟ ਵੀਹ ਰੁਪਈਏ ਵੀ ਹੋ ਸਕਦੀ ਆ। ਚਿੱਪਾਂ ਵਾਲੇ ਮੀਟਰ ਤਾਂ ਹੋਣੇ ਹੀ ਲੱਗੀ ਜਾਂਦੇ ਆ। ਇਸ ਕਰਕੇ ਲੋਕਾਂ ਦੇ ਪੱਲੇ ਕੱਖ ਨਹੀਂ ਪੈਣਾ। ਇਹ ਕਹਿਣ ਦੀਆਂ ਗੱਲਾਂ। ਤੇ ਨਾਲ ਮੈਂ ਤੁਹਾਨੂੰ ਇਹ ਕਹੂੰਗਾ, ਜੇ ਕੋਈ ਹੋਰ ਸਵਾਲ ਆ ਤੁਸੀਂ ਪੁੱਛੋ, ਨਹੀਂ ਮੈਂ ਆਪਦੀ ਗੱਲ ਕਰਾਂ।
ਤੁਸੀਂ ਆਪਦੀ ਕਰ ਲਓ ਗੱਲ।
ਮੇਰੀ ਇਹ ਬੇਨਤੀ ਆ ਭਰਾਵੋ ਕਿ ਤੁਸੀਂ ਮੈਨੂੰ ਪੰਜ ਛੇ ਸਾਲਾਂ ਦੇ ਸੁਣਦੇ ਆ ਰਹੇ ਆ। ਜੇ ਮੈਂ ਕੋਈ ਤੁਹਾਡੇ ਤੋਂ ਪੈਸਾ ਨਹੀਂ ਮੰਗਦਾ, ਚਾਹੇ ਉਹ ਬਾਹਰ ਬੈਠੇ ਆ ਚਾਹੇ ਇੱਥੇ ਪੰਜਾਬ 'ਚ ਬੈਠੇ ਆ।
ਅਸੀਂ ਤਾਂ ਲੋਨ ਚੱਕ ਰਹੇ ਹਾਂ, ਲੋਨ ਵੀ ਕਿਤੋਂ ਮਿਲਦਾ ਕਿਤੋਂ ਨਹੀਂ ਮਿਲਦਾ, ਯੈਸ ਨੋ ਜੀ ਕਰ ਜਾਂਦੇ ਜਦੋਂ ਕਈ ਦਾ ਇਲੈਕਸ਼ਨ ਲੜਨਾ। ਪਚਾਨਵੇਂ ਜ਼ੀਰੋ ਪੰਦਰਾਂ ਸਤਾਸੀ ਨੌ ਸੌ ਪੈਂਹਠ, nine five zero one five eight seven nine six five, ਪਚਾਨਵੇਂ ਜ਼ੀਰੋ ਪੰਦਰਾਂ ਸਤਾਸੀ ਨੌ ਸੌ ਪੈਂਹਠ ਸਾਡਾ ਨੰਬਰ ਆ। ਜੇ ਕੋਈ ਸੱਜਣਾ ਇੱਕ ਦੋ ਦਿਨਾਂ ਦੇ ਵਿੱਚ ਪੋਸਟਰਾਂ ਦੀ ਮਦਦ ਕਰ ਦੇਵੇ ਜਾਂ ਸਾਨੂੰ ਗੱਡੀਆਂ 'ਚ ਤੇਲ ਪਵਾ ਦੇਵੇ, ਬੜੀ ਮਿਹਰਬਾਨੀ ਹੋਊਗੀ। ਸਾਡੀ ਮਦਦ ਜ਼ਰੂਰ ਕਰਿਆ ਜੇ, ਤਾਂ ਕਿ ਅਸੀਂ ਵੀ ਕਹਿੰਦੇ ਹਾਂ ਕਿ ਇਹਨਾਂ ਦੇ ਬਰੋਬਰ ਅਸੀਂ ਝੂਠ ਤਾਂ ਨਹੀਂ ਮਾਰ ਸਕਦੇ, ਪਰ ਸਾਡੇ ਪੋਸਟਰ ਤਾਂ ਲੱਗ ਜਾਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਜੀ।
ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਸਤਿ ਸ਼੍ਰੀ ਅਕਾਲ, ਮਿਲਦੇ ਆ ਫਿਰ।